ਦੀ ਜਾਂ ਹਵਾ ਦੀ ਸਾਂਭ ਸੰਭਾਲ ਬਾਰੇ ਸਮਝਾਇਆ ਹੋਇਆ ਹੈ। ਸਮਾਜਿਕ ਰਿਸ਼ਤਿਆਂ ਦੀ ਕਦਰ ਕਰਦੇ ਹੋਏ, ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ, ਸਾਡੇ ਸੰਵਿਧਾਨਕ ਦਾਇਰੇ ਦੇ ਵਿੱਚ ਰਹਿੰਦੇ ਹੋਏ, ਜੋ ਸਾਡੇ ਧਾਰਮਿਕ ਗ੍ਰੰਥ ਨੇ, ਜੋ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ, ਦੇਵੀ ਦੇਵਤਿਆਂ ਨੇ ਸਾਨੂੰ ਸਮਝਾਇਆ, ਪੜ੍ਹਾਇਆ, ਉਹਦੀ ਪਾਲਣਾ ਕਰਦੇ ਹੋਏ ਤੇ ਪ੍ਰਮਾਤਮਾ ਦੇ ਬਣਾਏ ਹਰ ਮਨੁੱਖ ਦੇ ਵਿੱਚ ਰੱਬ ਵਸਦਾ ਹੈ, ਉਹਨੂੰ ਉਸ ਤਰੀਕੇ ਨਾਲ ਸਮਝਦੇ ਹੋਏ ਜਦੋਂ ਅਸੀਂ ਸਾਡੇ ਸਮਾਜ ਦੀ ਤਰੱਕੀ ਲਈ ਆਪਦਾ ਤਿਲ ਚੌਲ ਪਾਵਾਂਗੇ, ਫੇਰ ਬਾਈ ਰੰਗਲਾ ਪੰਜਾਬ ਬਣੂਗਾ। ਉਹ ਰੰਗਲਾ ਪੰਜਾਬ ਜਿੱਥੇ ਹਰ ਇੱਕ ਦੇ ਚਿਹਰੇ ਤੇ ਖੁਸ਼ੀ ਹੋਏਗੀ, ਜਾਤ ਪਾਤ ਦਾ, ਧਰਮ ਧਰਮ ਦਾ, ਜਾਤ ਪਾਤ ਦਾ ਕੋਈ ਬੋਲਬਾਲਾ ਨਹੀਂ ਹੋਏਗਾ। ਸੋ ਮੈਂ ਤੁਹਾਨੂੰ ਅਜਿਹੇ ਰੰਗਲੇ ਪੰਜਾਬ ਦੀ ਕਾਮਨਾ ਕਰਦਾ ਹੋਇਆ, ਆਓ ਆਪਾਂ ਸਾਰੇ ਰਲ ਕੇ ਹਿੰਮਤ ਮਾਰੀਏ। ਅਜਿਹੇ ਇਕੱਠ ਸਾਡੀਆਂ ਧੀਆਂ ਭੈਣਾਂ ਨੂੰ ਹੌਸਲਾ ਦੇਣ ਵਾਲੇ ਇਕੱਠ ਤੇ ਸਾਡੇ ਬੱਚਿਆਂ ਨੂੰ, ਮੁੰਡਿਆਂ ਨੂੰ ਵੀ ਸਮਝਾਉਣ ਵਾਲੇ ਇਕੱਠ ਅਸੀਂ ਪਿੰਡਾਂ 'ਚ ਕਰੀਏ, ਆਪਦਾ ਸਮਾਜ ਸਾਂਭੀਏ। ਮੈਂ ਇੰਨਾ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਇਹ ਸਨ ਡਾਕਟਰ ਜਨਕਰਾਜ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸੋ ਹੁਣ ਬਾਬਾ ਜੀ ਦੋ ਮਿੰਟ ਪਹਿਲਾਂ ਬੁਲਾਓ, ਪਹਿਲਾਂ ਬੁਲਾਓ। ਸੋ ਬਾਬਾ ਜੀ ਲੋਹੜੀ ਪ੍ਰੈਜ਼ੈਂਟ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਚੁੱਪ ਦਾ ਦਾਨ ਬਖਸ਼ਣਾ ਸਾਰਿਆਂ ਨੇ, ਕੋਈ ਹੁਕਮ ਰੌਲਾ ਨਹੀਂ ਪਾਉਣਾ। ਹਰੇਕ ਬੱਚੀ ਦਾ ਮਾਣ ਸਤਿਕਾਰ ਕਰਕੇ ਤੋਰਾਂਗੇ, ਕੋਈ ਚੱਕਰ ਨਹੀਂ, ਬੈਠਿਆਂ ਨੂੰ ਦੇਵਾਂਗੇ। ਸੋ ਜਸਵਿੰਦਰ ਵੀਰ ਜੀ ਬਾਬਾ ਜੀ ਨੂੰ ਲੈ ਕੇ ਲੋਹੜੀ ਪ੍ਰੈਜ਼ੈਂਟ ਕਰਨ ਦੀ ਜਿਹੜੀ ਮਰਜ਼ਾਦਾ ਉਹ ਕਰਦੇ ਨੇ। ਪਹਿਲਾਂ ਸਮਾਨ ਬਣੀਏ, ਚਲੋ ਬਾਬਾ ਜੀ ਆਉਂਦੇ ਨੇ, ਫਿਰ ਸਮਾਨ ਪਹਿਲਾਂ ਡਿਵਾਈਡ ਕਰਦੇ ਆ। ਸਾਰਿਆਂ ਨੂੰ, ਬੱਚੇ ਬੱਚਿਆਂ ਨੂੰ ਬੇਨਤੀ ਆ ਵੀ ਇੱਥੇ ਬੈਠੇ ਰਹਿਣਾ, ਕਿਸੇ ਨੇ ਵੀ ਥਾਂ ਤੋਂ ਨਹੀਂ ਉੱਠਣਾ। ਹਰੇਕ ਬੱਚੀ ਦਾ ਬਰਾਬਰ ਬਰਾਬਰ ਮਾਣ ਸਤਿਕਾਰ ਕਰਕੇ ਤੋਰਾਂਗੇ ਸਭ ਨੂੰ, ਕੋਈ ਚਿੰਤਾ ਨਹੀਂ ਕਰਨੀ ਕਿਸੇ ਨੇ।
ਆਓ ਇੱਧਰ ਹੀ ਲਿਆਓ ਜਿਹੜਾ ਅਸੀਂ ਇੱਥੋਂ ਵੰਡ ਕੇ ਨਾ ਬਾਅਦ 'ਚ ਤੁਸੀਂ ਵੰਡ ਦਿਓ।
ਸੋ ਬਾਬਾ ਜੀ ਸ਼ੁਰੂਆਤ ਕਰਦੇ ਨੇ ਲੜਕੀਆਂ ਨੂੰ ਪਿਆਰ ਦੇਣ ਦੀ।
ਬਾਬਾ ਜੀ ਪੰਜ ਮਿੰਟ ਸਾਰੇ ਬੱਚਿਆਂ ਨੂੰ ਦੇ ਦਿਓ। ਇੱਧਰ ਵੀ ਆਪਣੇ ਪਾਸ
ਬੱਚੇ ਚੁੱਪ ਦਾ ਨਾਮ ਬਖਸ਼ੋ, ਥੋੜਾ ਥੋੜਾ ਚੁੱਪ ਰਹੋ ਸਾਰੇ ਵੀਰ ਬਣ ਕੇ, ਆਵਾਜ਼ ਨਾ ਬਹੁਤੀ ਆਵੇ ਸਮਾਨ 'ਚ, ਕਿਉਂਕਿ ਬਾਬਾ ਜੀ ਸ਼ੁਰੂਆਤ ਕਰ ਦੇਣਗੇ, ਉਸ ਤੋਂ ਬਾਅਦ ਜਿਹੜੇ ਸੰਬੰਧਿਤ ਵੀਰ ਨੇ ਉਹ ਸਾਰਿਆਂ ਨੂੰ ਡਿਵਾਈਡ ਕਰ ਦੇਣਗੇ ਸਾਰਾ ਜੋ ਵੀ ਹੈ। ਸਾਰੀਆਂ ਬੱਚੀਆਂ ਦਾ ਇੱਕੋ ਜਿਹਾ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਊਗਾ। ਸਾਰੀਆਂ ਬੱਚੀਆਂ ਨੂੰ ਜੇ ਕੋਈ ਰਹਿ ਵੀ ਗਿਆ ਤਾਂ ਅਸੀਂ ਆਪੇ ਉਹਦਾ ਸਮਾਨ ਉਹਦੇ ਘਰੇ ਭੇਜਾਂਗੇ, ਅਸਲ ਤਾਂ ਰਹਿੰਦਾ ਨਹੀਂ ਕੋਈ ਦਿੱਤਾ ਸਾਡਾ, ਕੋਈ ਚਿੰਤਾ ਨਹੀਂ ਕਰਨੀ ਸਾਰੇ ਬੱਚਿਆਂ ਨੂੰ।
ਵਾਹਿਗੁਰੂ ਜੀ।
ਇੱਕ ਵਾਰੀ ਸ਼ੁਰੂਆਤ ਕਰ ਦੋ, ਫਿਰ ਹੌਲੀ ਹੌਲੀ ਸਾਰੇ ਬੰਦ ਕਰਨ।